ਸਵਾਗਤ ਹੈ ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ। ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ ਇੱਕ ਵਾਰ ਫੇਰ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹਾਂ। ਮੁੱਦਾ ਬੜਾ ਅਹਿਮ ਹੈ ਕਿਉਂਕਿ ਇਸ ਵਕਤ ਜਿਵੇਂ ਕਿ ਸਾਨੂੰ ਪਹਿਲਾਂ ਵੀ ਪਤਾ ਹੈ ਕਿ ਪੰਜਾਬ ਦੇ ਵਿੱਚ ਇਸ ਵਕਤ ਨਹਿਰੀ ਖਾਲਾਂ ਦੀ ਉਸਾਰੀ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ। ਵਧੀਆ ਕੰਮ ਹੈ, ਵਧੀਆ ਗੱਲ ਨੂੰ ਵਧੀਆ ਹੀ ਕਹਿਣਾ ਚਾਹੀਦਾ ਹੈ। ਪਰ ਇਹਦੇ ਵਿੱਚ ਬਹੁਤ ਵੱਡੀਆਂ ਊਣਤਾਈਆਂ ਜਿਹੜੀਆਂ ਸਾਹਮਣੇ ਆ ਰਹੀਆਂ, ਜਿਹਦੇ ਨਾਲ ਕਿਸਾਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਵਕਤ ਮੈਂ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਦੇ ਪਿੰਡ ਸੈਦੋਕੇ ਦੇ ਵਿੱਚ ਮੌਜੂਦ ਹਾਂ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇੱਥੇ ਇਹ ਕੁਝ ਨਵਾਂ ਖਾਲ ਬਣਿਆ ਹੋਇਆ ਹੈ, ਪਰ ਇੱਧਰ ਜੇ ਦੇਖਿਆ ਜਾਵੇ, ਆ ਮੈਂ ਇੱਕ ਝਲਕ ਪਹਿਲਾਂ ਮੈਂ ਦਿਖਾਉਣੀ ਚਾਹੁੰਦਾ ਕਿ ਇਹ ਝਲਕ ਇੱਥੇ ਜਿਹੜਾ ਪੁਰਾਣਾ ਖਾਲ ਹੈ ਜਿਹੜਾ ਬਣਿਆ ਹੋਇਆ ਹੈ, ਪਹਿਲਾਂ ਜਿਹੜਾ ਬਣਿਆ ਸੀਗਾ, ਮਤਲਬ ਨਹਿਰੀ ਖਾਲ ਹੈ ਇਹ ਵੀ। ਔਰ ਇਸ ਵਾਰ ਜਿਹੜੀ ਨਵੀਂ ਤਜਵੀਜ਼ ਦੇ ਵਿੱਚ ਜਿਹੜਾ ਨਵੇਂ ਖਾਲ ਇਸ ਵਾਰ ਬਣਾਏ ਜਾ ਰਹੇ ਹੈ, ਇਸ ਦੇ ਵਿੱਚ ਇਹਨੂੰ ਇੱਥੇ ਹੀ ਛੱਡ ਦਿੱਤਾ ਗਿਆ। ਕਾਰਨ ਆਪਾਂ ਜਿਹੜਾ ਉਹ ਮਹਿਕਮੇ ਤੋਂ ਪੁੱਛਾਂਗੇ, ਪਰ ਫਿਲਹਾਲ ਕਿਸਾਨਾਂ ਦੀ ਜਿਹੜਾ ਵੱਡੀ ਪਰੇਸ਼ਾਨੀ ਦਾ ਸਾਹਮਣਾ ਇਸ ਕਰਕੇ ਕਰਨਾ ਪੈ ਰਿਹਾ। ਸਤਿ ਸ਼੍ਰੀ ਅਕਾਲ ਬਾਈ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਕੀ ਨਾਮ ਹੈ ਬਾਈ ਜੀ ਤੁਹਾਡਾ?
ਹਰਬੰਸ ਸਿੰਘ।
ਹਰਬੰਸ ਸਿੰਘ ਜੀ, ਜਿਹੜਾ ਇਹ ਮਸਲਾ ਹੈ, ਅੱਜ ਤੁਸੀਂ ਮੀਡੀਆ ਨਾਲ ਰਾਬਤਾ ਕੀਤਾ ਹੈ, ਇਹ ਕੀ ਕਾਰਨ ਬਣਿਆ ਕਿ ਤੁਹਾਨੂੰ ਅੱਜ ਮੀਡੀਆ ਨਾਲ ਰਾਹੀਂ ਗੱਲ ਜਿਹੜੀ ਮੀਡੀਆ ਕੋਲੇ ਪਹੁੰਚਾਉਣੀ ਪੈ ਰਹੀ ਹੈ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਪਿਛਲੇ ਜਦੋਂ ਤੋਂ ਮੇਰੀ ਸੁਰਤ ਸੰਭਲੀ ਉਦੋਂ ਤੋਂ ਇੱਧਰਲੇ ਖਾਲ 'ਚ ਕੱਚੇ 'ਚ ਪਾਣੀ ਲੱਗਦਾ ਸੀਗਾ ਪਹਿਲਾਂ। ਉਸ ਤੋਂ ਬਾਅਦ ਸ਼ਾਇਦ 90 91, ਫਿਕਸ ਡੇਟ ਮੈਂ ਦੱਸ ਨਹੀਂ ਸਕਦਾ, ਵੀ ਇਹ ਖਾਲ ਪੱਕੇ ਬਣੇ ਆ। ਉਦੋਂ ਤੋਂ ਇੱਧਰ ਪਾਣੀ ਜਾ ਰਿਹਾ।
ਠੀਕ ਹੈ।
ਤੇ ਪੱਕਾ ਖਾਲ ਹੁਣ ਵੀ ਅਸੀਂ ਚਾਹੁੰਦੇ ਹਾਂ ਵੀ ਇਹ ਪਾਸ ਹੋਣਾ ਚਾਹੀਦਾ ਪੱਕਾ।
ਮਤਲਬ
ਜੇ ਨਹੀਂ ਹੋ ਸਕਿਆ ਤਾਂ ਇਹਦੇ ਫਿਰ ਕਿਤੇ ਨਾ ਕਿਤੇ
ਇਹ ਜਿਹੜਾ ਇੱਥੇ ਆਪਾਂ ਦੇਖ ਰਹੇ ਹਾਂ ਵੀ ਇਹ ਪੱਕਾ ਖਾਲ ਬਣਿਆ ਹੋਇਆ ਸੀ, ਇਹ ਪਹਿਲਾਂ ਜਿਹੜੀ ਪਹਿਲੀ ਤਜਵੀਜ਼ ਦੇ ਵਿੱਚ ਇਹ ਨਹਿਰੀ, ਮਤਲਬ ਸਰਕਾਰ ਵੱਲੋਂ ਹੀ ਬਣਿਆ ਹੋਇਆ ਸੀ।
ਹਾਂਜੀ। ਇੱਥੋਂ ਕੀ ਨਹੀਂ, ਇਹ ਕਾਫੀ ਲੰਬੇ ਦੂਰੀ ਤੱਕ ਹੈਗਾ, 5-6 ਕਿੱਲਿਆਂ ਤੱਕ ਹੈ।
ਹਾਂ। ਅੱਛਾ।
ਹਾਂਜੀ।
ਇਹ ਸਰਕਾਰੀ ਖਾਲ ਹੈ ਜਾਣੀ।
ਇਹ ਜੀ ਐਂ ਸੀਗੀ ਗੱਲ ਜੀ, ਇਹ ਚਲੋ ਹੋ ਗਏ 2-3 ਮਹੀਨੇ, ਪਟਵਾਰੀ ਨੂੰ ਵੀ, ਨਹਿਰੀ ਨੂੰ ਫੋਨ ਕਰਦੇ ਰਹੇ ਆ, ਸਰਪੰਚ ਸਾਹਿਬ ਨੂੰ ਵੀ ਫੋਨ ਕਰਦੇ ਰਹੇ ਆ ਅਸੀਂ। ਇੱਕ ਤਾਂ ਅਸੀਂ ਕੱਚਿਆਂ ਤੋਂ ਪੱਕੇ ਖਾਲ ਬਣਾਉਣੇ ਸੀਗੇ। ਚਲੋ ਉਹ ਕਹਿੰਦਾ, ਪਟਵਾਰੀ ਵੀ ਕਹਿੰਦਾ ਕੋਈ ਸਕੀਮ ਨਹੀਂ ਜੀ, ਮਾਰਚ 'ਚ ਜਾਊ ਸਕੀਮ। ਚਲੋ ਅਸੀਂ ਕੋਈ ਗੱਲ ਨੀ, ਅਸੀਂ ਉਹਦਾ ਮੈਨੂੰ ਫੋਨ ਕਰਦੇ ਰਹੇ, 15-20 ਦਿਨ ਫੋਨ ਕਰਦੇ ਰਹੇ, 20 ਬੰਦਿਆਂ ਨਾਲ। ਹੁਣ ਸਾਡੇ ਪਿੰਡ 'ਚ ਜੀ ਇਹ ਜਿਹੜੇ ਸਾਡੇ ਖਾਲ ਰਹਿ ਗਏ, ਸਾਡੇ ਦੋ ਬ੍ਰਾਂਚਾਂ ਰਹਿ ਗਈਆਂ, ਇੱਕ ਉਧਰਲੇ ਖੇਤ ਰਹਿ ਗਈ, ਇੱਕ ਇਹ ਰਹਿ ਗਈ ਬ੍ਰਾਂਚ, ਪਾਸ ਨਹੀਂ ਹੋਈ। ਜਿਹੜੀਆਂ ਸਾਡੀਆਂ ਦੋ ਬ੍ਰਾਂਚਾਂ ਦੀ ਇਹ ਦੋਹੇ ਬ੍ਰਾਂਚਾਂ ਚੱਕ ਕੇ ਇਹਨਾਂ ਨੇ ਇਹ ਪਾਸ ਨਹੀਂ ਕਰੀਆਂ ਆਪਣੇ ਤੇ ਪਟਵਾਰੀ ਨੇ, ਨਹਿਰੀ
ਜੋ ਕਿ ਪਹਿਲਾਂ ਜਾਣੀ ਇਹ ਸਰਕਾਰੀ ਖਾਲ ਇੱਥੇ ਪੱਕਾ ਚੱਲ ਰਿਹਾ ਸੀ।
ਹਾਂਜੀ, ਪਟਵਾਰੀ ਸਾਹਿਬ ਸਾਨੂੰ ਕਹਿੰਦੇ ਵੀ ਇਹ ਕੱਚੇ ਦੀ ਕੋਈ ਸਕੀਮ ਨਹੀਂ, ਹਲੇ ਆਉਣੀ ਆ। ਸਾਡੇ ਪਿੰਡ ਉਹ ਚੱਲੀ ਜਾਂਦੀ ਜੀ JBC, ਉਹ ਉਧਰੋਂ ਮਾਰੋ ਜੀ ਕੈਮਰਾ। ਉਹ JBC ਆ।
ਉਹ ਸਾਹਮਣੇ ਜੇ।
ਹਾਂਜੀ, ਉਹ JBC ਵਾਲੇ ਥਾਂ ਜੀ ਕੋਈ ਪੱਕਾ ਖਾਲ ਨਹੀਂ ਪਹਿਲਾਂ।
ਕੁਛ ਨਹੀਂ, ਉਹ ਤਾਂ ਨਵੇਂ ਸਿਰੋਂ ਬਣੀ ਜਾਂਦੇ ਆ ਜੀ। ਹੋਰ ਸਾਡੇ ਇੱਥੇ ਬਣੇ ਸੂਏ ਨਾਲ ਬਣਿਆ ਦੋ ਖਾਲ, ਇੱਕ ਦੋ ਖਾਲ, ਉਹ ਵੀ ਜੀ ਪਹਿਲਾਂ ਬਿਲਕੁਲ ਕੱਚੇ ਸੀਗੇ, ਉਹ ਹੁਣ ਪੱਕੇ ਹੋ ਗਏ। ਸਾਨੂੰ ਸਰਪੰਚ ਸਾਹਿਬ ਵੀ ਕਹਿ ਦਿੰਦਾ, ਪਟਵਾਰੀ ਵੀ ਕਹਿ ਦਿੰਦਾ ਸਾਨੂੰ ਜੀ ਹਲੇ ਕੋਈ ਸਕੀਮ ਨਹੀਂ ਕੱਚਿਆਂ ਦੀ। ਇਹਦਾ ਮਤਲਬ
ਤੁਹਾਡੇ ਕਹਿਣ ਦਾ ਭਾਵ ਕਿ ਜਿਹੜੇ ਪੱਕੇ ਸੀਗੇ ਉਹ ਛੱਡ ਤੇ
ਦੁਬਾਰੇ ਨਵੇਂ ਸਿਰੋਂ ਕੱਚੇ ਬਣਾਉਣ ਲੱਗੇ। ਇਹਦਾ ਮਤਲਬ ਜੀ ਪਟਵਾਰੀ ਦਾ ਜਾਂ ਕੁਛ ਲਾ ਲਓ ਜੀ, ਕੋਈ ਆਪਣੇ ਆਪਣੇ ਬੰਦਿਆਂ ਦਾ, ਮੋਹਤਬਰ ਬੰਦਿਆਂ ਦਾ, ਉਹਨਾਂ ਨੇ ਸਾਡੇ ਖਾਲ ਚੱਕ ਕੇ ਉਧਰ ਲੈ ਗਏ ਆਪਦੇ। ਆਪਦੇ ਕਰਨ ਲੱਗੇ, ਪੱਕੇ ਕਰਨ ਲੱਗੇ ਕੱਚਿਆਂ ਤੋਂ, ਤੇ ਸਾਨੂੰ ਉਹਨਾਂ ਨੇ ਛੱਡਤਾ ਲਾਰਿਆਂ 'ਚ। ਹੁਣ ਪਾਸ ਹੋਣਗੇ, ਹੁਣ ਕਹਿੰਦੇ ਮਾਰਚ 'ਚ ਪਾਸ ਹੋਣਗੇ, ਵੀ ਆਹ ਫਿਰ ਉਹ ਕੱਚੇ ਕਿਵੇਂ ਪਾਸ ਹੋ ਗਏ? ਸਾਡੇ ਵਾਰੀ ਤਾਂ ਪਾਸ ਨਹੀਂ ਹੁੰਦੇ। ਕਹਿੰਦੇ ਕੋਈ ਦੂਜਾ ਸਕੀਮ ਨਹੀਂ, ਤੇ ਜਿਹੜੇ ਉਹ ਬਣੀ ਜਾਂਦੇ ਉਹਨਾਂ ਵਾਰੀ ਕਿੱਥੋਂ ਆ ਗਈ ਸਕੀਮ ਜੀ?
ਮਤਲਬ ਤੁਹਾਨੂੰ ਸ਼ੱਕ ਹੈ ਕਿ ਸਾਨੂੰ ਜਾਣਬੁੱਝ ਕੇ ਛੱਡਿਆ ਗਿਆ?
ਬਿਲਕੁਲ ਜਾਣਬੁੱਝ ਛੱਡਿਆ ਗਿਆ, ਸਾਨੂੰ ਲਾਰੇ ਰੱਖਿਆ ਇਹਨਾਂ ਨੇ। ਫੇਰ ਸਾਨੂੰ ਕਹਿੰਦੇ ਤੁਸੀਂ ਖਾਲ ਮਿਣ ਕੇ ਨਹੀਂ ਦਿੱਤੇ। ਅਸੀਂ ਮਿਣ ਕੇ ਵੀ 2 ਮਹੀਨੇ ਹੋ ਗਏ ਦਿੱਤਾ ਜੀ ਖਾਲ ਕੱਚਾ ਜਿਹੜਾ ਪੱਕੇ ਤੋਂ ਬਣਾਉਣੇ ਆ, ਉਹ ਵੀ ਦਿੱਤਾ ਵਾ ਪਿੰਡ 'ਚ ਬੰਦੇ ਨੇ, ਬਿੱਟੂ ਸਿੰਘ ਨੂੰ ਦੇ ਕੇ ਆਇਆ ਮੈਂ ਮਿਣ ਕੇ।
ਜਿਹੜੇ ਕੌਣ ਨੇ ਇੱਥੇ ਨਹਿਰੀ ਪਟਵਾਰੀ ਕੌਣ ਹੈ?
ਪਟਵਾਰੀ ਜੀ ਆਪਣਾ ਉਹਦਾ ਨਾਂ ਤਾਂ ਨਹੀਂ ਜੀ ਆਪਾਂ ਜਾਣਦੇ ਜੀ ਪਟਵਾਰੀ ਕਿਹੜਾ ਜੀ। ਉਹ ਫੋਨ ਤੇ ਜ਼ਰੂਰ ਮੇਰੀ ਗੱਲਬਾਤ ਹੁੰਦੀ ਹੈ, ਨੰਬਰ ਹੈਗਾ ਜੀ ਮੇਰੇ ਕੋਲ।
ਤੁਹਾਡੇ ਕੋਲ ਨੰਬਰ ਹੈਗਾ?
ਹੈਗਾ ਬਿਲਕੁਲ, ਮੈਂ ਆਪ ਖੁਦ ਗੱਲਾਂ ਅੱਜ ਵੀ ਕਰਕੇ ਹਟਿਆ। ਮੈਂ ਕਿਹਾ ਜੀ ਪਟਵਾਰੀ ਸਾਹਿਬ ਨੂੰ ਇਹ ਵੀ ਬੋਲਿਆ ਮੈਂ ਕਿਹਾ ਜੀ ਤੁਸੀਂ ਸਾਨੂੰ ਕਿਹਾ ਜੀ 3 ਮਹੀਨੇ ਹੋ ਗਏ ਸਕੀਮ ਨਹੀਂ ਕੋਈ, ਗਾਂਹ ਮਾਰਚ ਸਕੀਮ ਉਹ ਕੱਚਿਆਂ ਤੋਂ ਪੱਕੇ ਹੋਣ ਦੀ, ਜਿਹੜੇ ਬਣੀ ਜਾਂਦੇ ਉਹ ਫਿਰ ਕਿਹੜੀ ਸਕੀਮ 'ਚ ਬਣੇ? ਤੁਸੀਂ ਫਿਰ ਪੈਸਾ ਲਿਆ ਉਹਨਾਂ ਤੋਂ ਖੇਤਾਂ ਵਾਲਿਆਂ ਤੋਂ ਹੈ, ਫੇਰ ਪਾਸ ਕਰੇ ਤੁਸੀਂ, ਫਿਰ ਉਹ ਵੀ ਕਿਹੜੇ ਕਾਨੂੰਨ ਤੁਸੀਂ ਪਾਸ ਕਰੇ ਦੱਸੋ ਸਾਨੂੰ ਫਿਰ।
ਤੁਹਾਡੇ ਕੋਲ ਨੰਬਰ ਹੈਗਾ ਤਾਂ ਆਪਾਂ ਲਾ ਕੇ ਦੇਖੀਏ ਉਹਨਾਂ ਨੂੰ ਗੱਲ ਕਰ
ਬਿਲਕੁਲ।
30 ਸਾਲ ਹੋ ਗਏ ਚੱਲਦੇ ਨੂੰ ਇਹਨੂੰ ਕੋਈ।
ਹਾਂ, ਇਹ ਤੁਸੀਂ ਸ਼ਰਤ ਤੇ ਸਾਡੇ ਵਾਲੇ ਖਾਲ ਚ ਆ ਕੇ ਤੁਸੀਂ ਉਧਰ ਠੋਕੇ, ਤੁਸੀਂ ਦੂਜੇ ਪਾਸੇ ਠੋਕੇ ਹੈ।
ਤੁਹਾਡਾ ਨਾਮ ਕੀ ਹੈ?
ਤਾਂ ਬੂਟਾ ਸਿੰਘ ਨਾਂ ਜੀ ਮੇਰਾ।
ਬੂਟਾ ਸਿੰਘ, ਹਰਬੰਸ ਸਿੰਘ, ਬੂਟਾ ਸਿੰਘ।
ਮੈਂ ਜਸਪ੍ਰੀਤ ਸਿੰਘ।
ਜਸਪ੍ਰੀਤ ਸਿੰਘ, ਠੀਕ ਹੈ।
ਤੇ ਆਪਣਾ ਜਗਜੀਤ ਸਿੰਘ, ਸੁਖਚੈਨ ਸਿੰਘ। ਤੁਸੀਂ ਕਰੋ ਗੱਲ ਜੀ।
ਹਾਂਜੀ, ਕੋਈ।
ਸੋ ਨਾਮ ਚੱਕਣ ਨੰਬਰ ਮੇਰਾ ਜੀ, ਉਹ ਕਰਕੇ ਮੈਂ ਨਵੇਂ ਨੰਬਰ ਤੋਂ ਲਾਉਣਾ ਸੀ ਆਪਾਂ।
ਸੋ ਅਸੀਂ ਨਹਿਰੀ ਪਟਵਾਰੀ ਨਾਲ ਇਸ ਮੁੱਦੇ ਤੇ ਗੱਲ ਕਰਨੀ ਚਾਹੁੰਦੇ ਸੀ ਕਿ ਇਹ ਮਸਲਾ ਹੈ ਜਿਹੜਾ ਕਿਸਾਨਾਂ ਨੇ ਜਿਹੜੀ ਅੱਜ ਇਹਨਾਂ ਨੇ ਇਹਨਾਂ ਦੀ ਸੁਣਵਾਈ ਹੈ, ਕਹਿੰਦੇ ਕਿ ਸਾਡੀ ਸੁਣਵਾਈ ਨਹੀਂ ਹੋਈ ਤੇ ਉਸ ਤੋਂ ਬਾਅਦ ਸਾਨੂੰ ਮੀਡੀਆ ਨਾਲ ਸੰਪਰਕ ਕਰਨਾ ਪਿਆ ਹੈ। ਔਰ ਅਸੀਂ ਫੋਨ ਵੀ ਜਿਹੜਾ ਬਾਈ ਜੀ ਨੇ ਲਗਾਇਆ ਨਹਿਰੀ ਪਟਵਾਰੀ ਨੂੰ, ਪਰ ਉਹਨਾਂ ਨੇ ਫੋਨ ਜਿਹੜਾ ਨਹੀਂ ਚੁੱਕਿਆ। ਅਸੀਂ ਵੀ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਤੇ ਉਹਨਾਂ ਦਾ ਪੱਖ ਜਾਣਨ ਦੀ, ਪਰ ਫਿਲਹਾਲ ਤੁਹਾਨੂੰ, ਹਾਂਜੀ ਬਾਈ।
ਅਸੀਂ ਤਾਂ ਆ ਵੀ ਕਹਿੰਦੇ ਵੀ ਹਲਕਾ ਵਿਧਾਇਕ ਨੂੰ ਵੀ ਗਰਾਊਂਡ ਲੈਵਲ ਤੇ ਵੀ ਦੇਖਣਾ ਚਾਹੀਦਾ, ਵੀ ਇਹ ਨਾ ਹੋਵੇ ਵੀ ਉਤਲੇ ਪਾਸੇ ਆਪਾਂ ਦੇਖੀ ਚੱਲੋ ਵੀ ਆਹ ਹੁੰਦਾ ਆਹ ਹੁੰਦਾ, ਪਰ ਥੱਲੇ ਪਿੰਡ ਲੈਵਲ ਤੇ ਵੀ ਦੇਖਣਾ ਚਾਹੀਦਾ ਵੀ ਕੀ ਹੋ ਰਿਹਾ ਪਿੰਡਾਂ 'ਚ। ਸਾਡਾ 30 ਸਾਲ ਦਾ ਖਾਲ ਚੱਲਦਾ ਅੱਜ ਬੰਦ ਹੋ ਗਿਆ, ਜਿਹੜਾ ਨਵਾਂ ਬਣ ਗਿਆ।
ਤੁਸੀਂ ਇਸ ਸੰਬੰਧੀ ਬਾਈ ਜੀ ਕੋਈ ਐਮਐਲਏ ਸਾਹਿਬ ਕੋਲੇ ਕੋਈ ਪਹੁੰਚ ਕੀਤੀ ਹੈ?
ਨਹੀਂ, ਉਹਨਾਂ ਨੇ ਕੋਈ ਪਹੁੰਚ ਨਹੀਂ ਕਰੀ, ਅਸੀਂ ਮਹਿਕਮੇ ਨੇ ਪਹੁੰਚ ਕਰੀ।
ਮਹਿਕਮੇ ਤੱਕ ਕੀਤੀ ਹੈ।
ਐਮਐਲਏ ਐ ਕਹਿੰਦੇ ਜੀ ਪਟਵਾਰੀ ਗੱਲ ਕਰੋ, ਕਹਿੰਦੇ ਵੀ ਨਹੀਂ ਵਿਭਾਗ ਦਾ ਕੰਮ ਆ ਜਾਂ ਵੀ ਪਿੰਡ ਦੀ ਪੰਚਾਇਤ ਜਾਂ ਪਿੰਡ ਦੇ ਬੰਦੇ ਦਾ ਕੰਮ ਆ ਜੀ, ਹੈਨਾ? ਉਹ ਪਿੰਡ ਦੇ ਬੰਦੇ ਤਾਂ ਸਾਡੇ ਖਾਲ ਚੱਕ ਕੇ ਆਪਦੇ ਖੇਤਾਂ 'ਚ ਲੈ ਗਏ ਜੀ। ਉਹ ਦੇਖੋ ਜਾ ਕੇ ਜਮਾ ਕੱਚੇ ਆ, ਕੋਈ ਪੱਕਾ ਖਾਲ ਨਹੀਂ, ਨਵੇਂ ਸਿਰੋਂ ਬਣੀ ਜਾਂਦੇ, ਸਾਡੇ ਪੱਕੇ ਬੰਦ ਹੋ ਗਏ ਤੇ ਸਾਨੂੰ ਕਹਿੰਦੇ ਕੋਈ ਸਕੀਮ ਨਹੀਂ ਕੱਚੇ ਹੋਣ ਦੀ।
ਸਾਡਾ ਇੱਕ ਬੁਰਜ ਦੀ ਹੱਦ ਤੇ 3 ਕਿੱਲੇ ਦੀ ਬਾਟ ਉਹ ਨਹੀਂ ਸਾਡਾ ਪੱਕਾ, ਉਹਦੇ ਵੀ ਨਾ ਜਿਹੜੇ ਹੁਣ ਠੇਕੇਦਾਰ ਆ ਇਹ ਕਹੇ ਸਾਡੇ ਤਾਂ ਉਹ ਹੈ ਹੀ ਨਹੀਂ ਉਹ 'ਚ।
ਇੱਕ ਉਧਰ ਖੇਤ
ਦੂਜੇ ਚ ਨਕਸ਼ੇ 'ਚ ਹੀ ਨਹੀਂ ਸਾਡੇ 'ਚ ਤੇ ਨਾ ਇਹ ਸਾਡੇ ਨਕਸ਼ੇ 'ਚ ਬਈ ਅਸੀਂ ਬਣਾਉਣੇ ਉਹ ਜਿਹੜੇ ਸਾਡੇ ਨਕਸ਼ੇ 'ਚ ਆ।
ਨਾ ਹੈਗਾ ਨਾ ਪਾਸ ਹੋਈ ਨਹੀਂ। ਤੇ ਆਹ ਜਿਹੜੇ ਹੁਣ ਬਣਦੇ ਆ, ਉਹ ਨਕਸ਼ੇ ਕਿਵੇਂ ਬਣ ਗਏ?
ਇਹ ਖਾਲ ਨੂੰ ਮਤਲਬ ਕਿੰਨੇ ਘਰ ਆ ਜਿਹੜੇ ਤੁਸੀਂ ਪੰਜ ਖੜੇ?
ਤਿੰਨ ਘਰ, ਚਾਰ ਸਾਡੇ ਆਪਦੇ ਘਰ ਹੀ ਆ।
ਚਾਰ। ਅੱਛਾ, ਚਾਰ ਘਰ ਲੱਗਦੇ ਆ।
ਇੱਕ ਦਾਦੇ ਦੀ ਕੋਈ ਪੈਲੀ ਹੈ ਜੀ।
ਇੱਕ ਦਾਦੇ ਦੀ।
ਬਾਪੂ ਸਰਵਣ ਸਿੰਘ ਦੀ ਜ਼ਮੀਨ ਆ ਇਹ। ਮੈਂ 50 55 ਸਾਲ ਤੋਂ ਪਾਣੀ ਲੱਗਦਾ ਇੱਥੇ ਵੇਖਦਾ ਆ ਰਿਹਾ।
ਕਿਉਂਕਿ ਜੇ ਖਾਲ ਪਾਸ ਹੋਏ ਇਸ ਤੋਂ ਪਹਿਲਾਂ, ਜਦੋਂ ਮੇਰੇ ਖਿਆਲ 2001 ਜਾਂ 2 ਦੇ ਵਿੱਚ ਖਾਲ ਬਣੇ ਸੀਗੇ।
19 90 91।
ਇਹ 90 ਚ ਬਣੇ ਹੋਏ।
ਇਹ 90 91 ਚ ਬਣੇ ਆ?
90 91 ਚ ਬਣਿਆ ਜੀ, ਮੇਰੇ ਦੇਖਣ ਦੇ ਸਾਹਮਣੇ।
ਅੱਛਾ, ਉਦੋਂ ਇਹ ਖਾਲ ਜਾਣੀ ਪਾਸ ਹੋਏ ਤਾਂ ਹੀ ਬਣੇ।
ਹਾਂਜੀ, ਪਾਸ ਗਵਰਨਮੈਂਟ ਦੀ ਇੱਟ ਹੈ ਜੀ, ਗਵਰਨਮੈਂਟ ਦੀ ਇੱਟ
ਹਾਂਜੀ, ਪਾਸ ਸਰਕਾਰੀ ਇੱਟ ਲੱਗੀ ਹੋਈ ਆ ਸਾਰੀ।
ਸਾਰੀ ਸਰਕਾਰੀ ਇੱਟ ਲੱਗੀ ਹੋਈ ਹੈ।
ਲੱਗੀ ਹੋਈ ਹੈ। ਬਾਕੀ ਬਾਣ ਸਾਡਾ ਹੈਗਾ ਜੀ ਜਿਹੜਾ, ਜਦੋਂ ਨਹਿਰੀ ਪਾਣੀ 'ਚ ਬਾਣ ਪੈ ਗਿਆ ਤੇ ਉਹਨੂੰ ਖਾਲ ਵੀ ਤਾਂ ਫੇਰ ਹੀ ਲੱਗਿਆ ਨਾ, ਪਹਿਲਾਂ ਤਾਂ ਖਾਲ ਨਹੀਂ ਲੱਗ ਸਕਦਾ।
ਜੀ ਜੀ ਜੀ
ਬਾਕੀ ਜਦੋਂ ਦੀ ਮੇਰੀ ਸੁਰਤ ਸੰਭਲੀ ਆ, ਮੈਂ 5-7 ਸਾਲ ਦਾ ਸੀ, ਇਹਨਾਂ ਖਾਲਾਂ 'ਚ ਨਹਾਉਂਦੇ ਰਹੇ ਹਾਂ ਅਸੀਂ, ਪਾਣੀ ਨਾਲ ਬਹਿੰਦੇ ਹਾਂ, ਕੱਸੀ ਦਾ ਪਾਣੀ ਸਾਡੇ ਖੇਤਾਂ ਨੂੰ ਸਾਰਿਆਂ ਨੂੰ ਜਾਂਦਾ ਸੀ।
ਜੀ। ਸੋ ਦਰਸ਼ਕੋ, ਮੰਗ ਇਹਨਾਂ ਦੀ ਬਿਲਕੁਲ ਜਾਇਜ਼ ਹੈ। ਇਹਨਾਂ ਦਾ ਕਹਿਣਾ ਹੈ ਕਿ ਜਦੋਂ ਇਸ ਤੋਂ ਪਹਿਲਾਂ ਜਦੋਂ 90 91 ਦੇ ਵਿੱਚ, ਜਿਹੜੇ ਵੀ ਸਾਲ ਦੇ ਵਿੱਚ ਜਦੋਂ ਖਾਲ ਬਣੇ, ਪੱਕੇ ਖਾਲ ਬਣੇ, ਉਹਨਾਂ ਦੇ ਵਿੱਚ ਬਕਾਇਦਾ ਸਰਕਾਰੀ ਇੱਟ ਲੱਗ ਕੇ ਇਹ ਖਾਲ ਪਾਸ ਹੋਏ ਔਰ ਇਹ ਖਾਲ ਬਣੇ, ਇੱਥੋਂ ਸਿੰਚਾਈ ਹੁੰਦੀ ਰਹੀ ਔਰ ਉਦੋਂ ਤੋਂ ਲੈ ਕੇ ਹੁਣ ਤੱਕ ਪਾਣੀ ਇਹਨਾਂ ਖਾਲਾਂ ਦੇ ਨਾਲ ਲੱਗਦਾ ਰਿਹਾ।
ਇੱਕ ਗੱਲ ਹੋਰ ਆ ਜੀ, ਚਲੋ ਜੇ ਕੋਈ ਮਾਮੂਲੀ ਬੰਦਾ ਬਣਵਾ ਜ਼ਿਮੀਂਦਾਰ, ਕੋਈ ਸਾ ਖਾ ਵੀ ਕਿਸੇ ਹੋਰ ਬਣ ਕੇ ਭਾਈ ਬਣ ਜਾਣ, ਜਿਹੜਾ ਸਰਪੰਚ ਸਾਹਿਬ ਆਪ ਪਿੰਡ ਦਾ ਮੁੱਢ ਹੋ ਕੇ ਆਪਦੇ ਦਾ ਉਹ ਕੱਚਿਆਂ ਤੋਂ ਬਣਾਈ ਜਾਂਦਾ, ਪੱਕੇ ਬਣਾਈ ਜਾਂਦਾ, ਉਹ ਚੱਲ ਜੇ ਵੀ ਚੱਲੀ ਜਾ ਕੇ ਖੁਦ ਵੇਖ ਲਓ।
ਜੀ। ਇਹ ਪਿੰਡ ਸੈਦੋ ਵਾਲੇ ਸਰਪੰਚ ਸਾਹਿਬ।
ਸਰਪੰਚ ਸਾਹਿਬ ਸੈਦੋ ਦਾ ਜੀ ਹੈਗਾ ਗੁਰਪ੍ਰੀਤ ਸਿੰਘ ਜੀ, ਹਰਪ੍ਰੀਤ ਸਿੰਘ ਜੀ, ਇਹ ਤਾਂ ਆਪਦੇ ਕੱਚਿਆਂ ਤੋਂ ਪੱਕੇ ਬਣਾਈਂਦਾ ਜੀ। ਸਾਡੇ ਜਿਹੜਾ ਮੋਹਤਬਾਰ ਬੰਦਾ ਇਹ ਕੰਮ ਕਰੇ, ਹੋਰ ਕੋਈ ਕਰ ਲੇ ਕਰ ਲੇ, ਤੇ ਸਾਡੇ ਇਹਨਾਂ ਨੇ ਜੀ ਪੱਕਿਆਂ ਤੋਂ ਕੱਚੇ ਕਰਤੇ।
ਕੱਚੇ।
ਆ ਇਹ ਖਾਲ ਸਾਡੇ ਉਧਰ ਜਾ ਵੜੀ ਅੱਜ ਦੀ ਘੜੀ। ਸਾਡੇ ਕੋਲ ਕੁਛ ਨਹੀਂ ਹੁਣ ਪਾਣੀ ਲੱਗਣ ਨੂੰ, ਟੱਕਣ ਨਾ ਕੋਈ ਮੋਟਰ ਬੋਰ ਸਾਡੇ ਕੋਲ ਆਹ ਕੁਛ ਸਾਡੇ ਕੋਲ ਖਾਲ ਕੱਸੇ ਦਾ ਖਾਲ ਜੀ ਬਣਿਆ ਨਹੀਂ ਸਾਡਾ ਹੁਣ।
ਜੀ ਜੀ।
ਹੈਂ, ਤੇ ਸਾਨੂੰ ਇਹਨਾਂ ਨੇ ਲਾਇਆ ਲਾਰੇ ਹਲੇ ਮਾਰਚ ਚ ਪਾਸ ਹੋਣਗੇ, ਤੇ ਇਹ ਕਿਵੇਂ ਹੁਣ ਪਾਸ ਹੋ ਗਏ ਜੀ ਜਨਵਰੀ ਜੀ।
ਸੋ
ਜੀ ਮੈਂ ਇੱਕ ਵਾਰ ਗੱਲ ਹੋਰ ਕਹਿਣੀ ਦੂਜਾ ਚਾਹਣਾਗਾ। ਦੇਖੋ ਜੀ, ਸਰਕਾਰ ਕਹਿ ਦਿੰਦੀ ਆ ਆਪਣੀ, ਭਗਵੰਤ ਮਾਨ ਸਾਹਿਬ ਕਹਿ ਦਿੰਦੇ ਆ ਮੁੱਖ ਮੰਤਰੀ ਪੰਜਾਬ ਦੇ ਵੀ ਟੈਲਾਂ ਤੱਕ ਪਾਣੀ ਪਹੁੰਚਾਉਣਾ ਜੀ। ਦੇਖੋ ਜੀ, ਸਾਡਾ ਮੋਗਾ ਜੀ ਉਹ ਸੀ ਕਿੱਲਾ ਵਾਟ ਹੈ ਮੋਗਾ, 1.5 ਕਿੱਲਾ ਵਾਟ ਬਿਲਕੁਲ 1.5 ਕਿੱਲੇ ਦੇ ਤੱਕ ਨਹੀਂ ਪਾਣੀ ਪਹੁੰਚਦਾ ਜੀ, ਟੈਲਾਂ ਕਿਵੇਂ ਪਹੁੰਚ ਜੂ ਪਾਣੀ ਦੱਸੋ। ਇਹ ਚਲੋ ਜਾਂ ਪਿੰਡ ਦੀ ਮਿਲਾ ਲਓ ਸਾਡੇ ਦੇ ਨਾਲ ਕੀ, ਜਾਂ ਸਰਕਾਰ ਦੀ ਲਾ ਲਓ, ਕਿਸੇ ਦੀ ਲਾ ਲਓ ਜੀ, ਆਹ ਖਾਲ ਤਾਂ ਇੱਧਰ ਇਹਨਾਂ ਨੇ ਐਂ ਛੱਡਤਾ ਜੀ, ਸਿਰਫ ਕਿੱਲੇ ਵੱਟ 2 ਕਿੱਲੇ ਤੇ ਗਾਹ ਟੈਲਾਂ ਦਾ ਪਾਣੀ ਕਿੱਥੋਂ ਪਹੁੰਚ ਜੂ ਜੀ। ਹਾਂਜੀ, ਬਾਕੀ ਆਪਾਂ ਸੂਏ ਜਮਾ ਬਿਲਕੁਲ ਨਾਲ ਆ ਜੀ ਖਾਲ ਇਹ, ਜਿਹੜੇ ਦੂਰ ਬੈਠੇ ਜੀ ਉਹਨਾਂ ਦਾ ਕੀ ਬਣੂਗਾ ਇੱਥੋਂ? ਜਮਾ ਬਿਲਕੁਲ ਸੂਏ ਨਾਲ ਆ, ਮੋਘੇ ਦੇ ਕੋਲੇ ਆ ਬਾਣ ਜੀ ਬਿਲਕੁਲ, ਤੇ ਮਗਰ ਜੀ ਜਿਹੜੇ ਦੂਰ ਆ ਜੀ ਉਹਨਾਂ ਦਾ ਕੀ ਬਣਨਾ ਲੋਕਾਂ ਦਾ, ਕਿੱਥੇ ਪਾਣੀ ਪਹੁੰਚ ਜਾਣਾ ਜੀ, ਕੋਲੇ ਹੀ ਸੂਏ ਕੋਲੇ ਹੀ ਪਹੁੰਚਦਾ 2 ਕਿੱਲੇ ਬਾੜ ਤੇ ਗਾਂਹ ਕਿੱਥੇ ਪਹੁੰਚ ਜਾਣਾ ਪਾਣੀ।
ਇਹ ਕਿਹਦੀ ਗਲਤੀ ਮੰਨਦੇ ਹੋ ਤੁਸੀਂ, ਕਿਹਦੀ?
ਗਲਤੀ ਸਰਕਾਰ ਦੀ ਮੰਨ ਲਓ, ਪਟਵਾਰੀ ਦੀ ਮੰਨ ਲਓ ਜੀ, ਜਾਂ ਸਾਡੇ ਪਿੰਡ ਦੀ ਮੰਨ ਲਓ ਜੀ। ਹੈਂ ਦੱਸੋ ਵੀ ਕਿਹਦੀ, ਕਿੱਥੇ ਮਰਜ਼ੀ ਮੰਨ ਲਓ ਜੀ। ਲਾਰੇ ਬਹੁਤ ਲਾਏ ਸਾਨੂੰ ਪਰ ਬਣੀ ਨਹੀਂ ਗੱਲ।
ਤੁਹਾਨੂੰ ਝਲਕ ਸਾਰੀ ਆਪਾਂ ਦਿਖਾਉਨੇ ਆ, ਪਰ ਫਿਲਹਾਲ ਦੇਖਿਆ ਜਾਵੇ ਇਹ ਮਾਮਲਾ ਵਾਕਈ ਗੰਭੀਰ ਹੈ, ਕਿਉਂਕਿ ਇੱਕ ਵਾਰ ਜਦੋਂ ਖਾਲ ਬਣ ਗਏ, ਇਹ ਹਰ ਰੋਜ਼ ਤਾਂ ਬਣਨੇ ਨਹੀਂ। ਔਰ ਜੇ ਹੁਣ ਜਿਹੜੀ ਇਹਨਾਂ ਨੇ ਆਵਾਜ਼ ਉਠਾਈ ਹੈ, ਕਿਸਾਨਾਂ ਦਾ ਕਹਿਣਾ ਹੈ ਕਿ ਸਾਡੇ ਜਿਹੜੇ ਪੱਕੇ ਖਾਲ ਛੱਡ ਕੇ ਔਰ ਇਹਨਾਂ ਨੂੰ ਛੱਡ ਦਿੱਤਾ ਗਿਆ ਹੈ, ਔਰ ਦੂਜੇ ਪਾਸੇ ਜਿਹੜੇ ਖਾਲ ਨਵੇਂ ਸਿਰਿਓਂ ਜਿਹੜੇ ਪੱਕੇ ਨਹੀਂ ਹੈਗੇ, ਕੱਚੇ, ਉਹ ਬਣਾਏ ਜਾ ਰਹੇ ਆ। ਸੋ ਇਸ ਦੇ ਵਿੱਚ ਕਿਤੇ ਨਾ ਕਿਤੇ ਸਵਾਲ ਹੈ ਜਿਹੜੇ ਕਿਸਾਨ ਭਰਾਵਾਂ ਨੇ ਖੜੇ ਕੀਤੇ ਆ। ਆਪਾਂ ਕੋਸ਼ਿਸ਼ ਕਰਦੇ ਹਾਂ ਸਰਪੰਚ ਸਾਹਿਬ ਦਾ ਪੱਖ ਵੀ ਜਾਣਨ ਦੀ ਔਰ ਦੂਜੇ ਪਾਸੇ ਨਹਿਰੀ ਪਟਵਾਰੀ ਸਾਹਿਬ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।